ਤਮਾਮ ਦਰਸ਼ਕਾਂ ਦਾ ਮੈਂ ਸੁਪਿੰਦਰ ਜੱਜੀ ਸਵਾਗਤ ਕਰਦਾ। ਅੱਜ ਦਾ ਯੁੱਗ ਕਿੱਤਾ ਮੁਖੀ ਸਿਖਲਾਈ ਯੁੱਗ ਹੈ, ਜਿਸ ਦੇ ਵਿੱਚ ਵੱਖ-ਵੱਖ ਟ੍ਰੇਡਾਂ 'ਚ ਮਹਾਰਤ ਹਾਸਲ ਕਰਕੇ ਨੌਜਵਾਨ ਜਿੱਥੇ ਸਰਕਾਰੀ ਅਤੇ ਗੈਰ ਸਰਕਾਰੀ ਸੰਸਥਾਵਾਂ ਦੇ ਵਿੱਚ ਕੰਮ ਕਰਕੇ ਆਪਣੇ ਪਰਿਵਾਰ ਦਾ ਢਿੱਡ ਭਰ ਰਹੇ ਨੇ, ਉੱਥੇ ਹੀ ਪੰਜਾਬ ਸਰਕਾਰ ਵੱਲੋਂ ਨੰਬਰ ਇੱਕ ਨੰਗਲ ਦੀ ਉਦਯੋਗਿਕ ਸੰਸਥਾ ਦੇ ਵਿੱਚ ਵੱਖ-ਵੱਖ ਟ੍ਰੇਡਾਂ ਵਾਸਤੇ ਸੀਟਾਂ ਦੀ ਭਰਤੀ ਕੀਤੀ ਗਈ ਹੈ। ਹੁਣ ਕਿੰਨੀਆਂ ਸੀਟਾਂ ਰਹਿ ਗਈਆਂ ਨੇ, ਕਿਹੜੀ-ਕਿਹੜੀ ਟ੍ਰੇਡ ਦੇ ਵਿੱਚ ਹਜੇ ਤੱਕ ਸੀਟਾਂ ਦੀ ਜਿਹੜੀ ਭਰਤੀ ਹੈ ਨਹੀਂ ਹੋਈ, ਉਸ ਸਬੰਧ ਦੇ ਵਿੱਚ ਸਾਡੇ ਨਾਲ ਵਧੇਰੇ ਜਾਣਕਾਰੀ ਦੇਣ ਦੇ ਲਈ nangal iti ਦੇ ਪ੍ਰਿੰਸੀਪਲ ਸਰਦਾਰ ਗੁਰਨਾਮ ਸਿੰਘ ਭੱਲੜੀ ਸਾਡੇ ਨਾਲ ਗੱਲਬਾਤ ਕਰਨ ਲਈ ਮੌਜੂਦ ਨੇ। ਇਹਨਾਂ ਤੋਂ ਜਾਣਕਾਰੀ ਲਵਾਂਗੇ। ਜੀ ਸਰ, ਪਹਿਲਾਂ ਤਾਂ ਤੁਹਾਡਾ ਸਵਾਗਤ ਹੈ ਬਹੁਤ-ਬਹੁਤ। ਸਰ, ਜਾਣਨਾ ਚਾਹਾਂਗੇ ਕਿ ਹੁਣ ਤੱਕ ਕਿੰਨੀਆਂ ਟ੍ਰੇਡਾਂ ਜਿਹੜੀਆਂ ਹੈ ਫਿਲ ਹੋ ਚੁੱਕੀਆਂ ਤੇ ਕਿੰਨੀਆਂ ਟ੍ਰੇਡਾਂ ਦੇ ਵਿੱਚ ਸੀਟਾਂ ਖਾਲੀ ਹੈ?
ਦੇਖੋ, ਪਹਿਲਾਂ ਤਾਂ ਮੈਂ ਆਪ ਦਾ ਇੱਥੇ ਆਉਣ 'ਤੇ ਸਵਾਗਤ ਕਰਦਾ ਆਪਣੇ ਇਸ ਸੰਸਥਾ ਵੱਲੋਂ, ਅਤੇ ਇਸ ਦੇ ਨਾਲ ਹੀ ਸਾਡੀ ਬਹੁਤ ਹੀ ਸਤਿਕਾਰਯੋਗ ਸਾਡੇ ਪੰਜਾਬ ਦੇ ਤਕਨੀਕੀ ਸਿੱਖਿਆ ਮੰਤਰੀ ਸ੍ਰੀ ਹਰਜੋਤ ਸਿੰਘ ਜੀ ਬੈਂਸ, ਉਹਨਾਂ ਦੀ ਰਹਿਨੁਮਾਈ ਹੇਠ ਡਾਇਰੈਕਟਰ ਤਕਨੀਕੀ ਸਿੱਖਿਆ ਅਤੇ ਉਦਯੋਗਿਕ ਸਿਖਲਾਈ ਵਿਭਾਗ ਪੰਜਾਬ, ਉਹਨਾਂ ਦੇ ਨਿਰਦੇਸ਼ਾਂ ਦੇ ਮੁਤਾਬਕ ਜਿਹੜੀ ਪੰਜਾਬ ਦੇ ਵਿੱਚ ਨੰਬਰ ਵਨ I T I ਹੈ, I T Nangal ਦੀ ਬਣ ਚੁੱਕੀ ਹੈ। ਇਸ ਦਾ ਉਹ ਪੂਰੇ ਪੰਜਾਬ ਦੇ ਵਿੱਚ ਵੱਖ-ਵੱਖ ਤਕਨੀਕੀ ਸਿੱਖਿਆ ਦੇ ਕੋਰਸ ਹੈ, ਉਹਨਾਂ ਦੇ ਵਿੱਚ ਦਾਖਲਾ ਪਿਛਲੀ ਇੱਕ ਜੁਲਾਈ ਤੋਂ ਸ਼ੁਰੂ ਹੋ ਚੁੱਕਾ ਹੈ, ਜਿਹੜਾ ਕਿ ਹੁਣ ਪੂਰਾ ਹੋਣ ਦੇ ਕਗਾਰ 'ਤੇ ਹੈ। ਤੀਹ ਤਰੀਕ ਤੱਕ ਲਾਸਟ ਜਿਹੜੀ ਡੇਟ ਹੈਗੀ ਹੈ ਵਿਭਾਗ ਵੱਲੋਂ ਦਿੱਤੀ ਗਈ ਹੈ ਦਾਖਲਾ ਕਰਨ ਵਾਸਤੇ, ਅਤੇ ਇਸ ਵਿੱਚ ਕਾਫੀ ਸਾਡੇ ਕੋਲ ਜਿਹੜੇ ਬੱਚੇ ਹੈਗੇ ਆ, ਹੁਣ ਤੱਕ ਕੋਈ ਅੱਸੀ ਪਰਸੈਂਟ ਦੇ ਕਰੀਬ ਦਾਖਲਾ ਹੋ ਚੁੱਕਾ ਹੈ ਅਤੇ ਸਿਰਫ ਵੀਹ ਪਰਸੈਂਟ ਸੀਟਾਂ ਕੁਛ ਖਾਲੀ ਰਹਿ ਗਈਆਂ, ਅਤੇ ਉਮੀਦ ਹੈ ਵੀ ਇਹ ਵੀਹ ਦੋ ਤਿੰਨ ਦਿਨ ਜਿਹੜੇ ਹੈਗੇ ਬਾਈ ਬਾਕੀ ਬਚੇ ਹੋਏ ਹੈ ਅਤੇ ਇਹਨਾਂ ਚੀਜ਼ ਨੂੰ ਭਰਨ ਦੀ ਕੋਸ਼ਿਸ਼ ਕਰਾਂਗੇ।
ਪ੍ਰਿੰਸੀਪਲ ਸਾਹਿਬ, ਇਹ ਵੀ ਜਾਣਨਾ ਚਾਹਾਂਗੇ ਕਿ nangal iti ਦੇ ਵਿੱਚ ਕਿਹੜੀਆਂ-ਕਿਹੜੀਆਂ ਟ੍ਰੇਡਾਂ ਨੇ ਤੇ ਇਹਦੇ ਵਿੱਚ ਕਿੰਨੇ ਬੱਚੇ ਜਿਹੜੇ ਆ ਹੁਣ ਤੱਕ ਜਿਹੜੀ ਐਡਮਿਸ਼ਨ ਲੈ ਚੁੱਕੇ ਨੇ?
ਸਰ, ਸਾਡੇ ਕੋਲ ਤਕਰੀਬਨ ਵੀਹ ਟ੍ਰੇਡਾਂ ਇੱਥੇ ਚੱਲ ਰਹੀਆਂ।
ਜੀ।
ਇੱਥੇ ਦੋ I T I ਨੇ ਆਪਸ ਵਿੱਚ, ਇੱਕ ਤਾਂ ਬੋਆਇਜ਼ ਵਾਸਤੇ ਹੈ ਅਤੇ ਇੱਕ ਲੜਕੀਆਂ ਵਾਸਤੇ ਹੈ।
ਜੀ।
ਸੋ ਇਹਨਾਂ ਦੋਹਾਂ ਟ੍ਰੇਡਾਂ ਦੇ ਵਿੱਚ, ਦੋਹਾਂ ਵਿੱਚ ਕੋਈ ਜਿਵੇਂ ਲੜਕੀਆਂ ਵਾਸਤੇ ਹੈ ਸਰਫੇਸ ਔਰਨਾਮੈਂਟ, ਜਿਹਨੂੰ ਆਪਾਂ ਕਢਾਈ ਕਹਿੰਦੇ ਹਾਂ, ਸੇਵਿੰਗ ਟੈਕਨੋਲੋਜੀ ਹੈ, ਜਿਹਨੂੰ ਆਪਾਂ ਸਿਲਾਈ ਦਾ ਕੰਮ ਕਹਿੰਦੇ ਹਾਂ, ਅਤੇ ਇਸੇ ਤਰ੍ਹਾਂ ਦੂਜੇ ਪਾਸੇ ਆਪਾਂ ਮਕੈਨੀਕਲ ਟ੍ਰੇਡਾਂ ਲੈ ਲਈਏ, ਉਹਨਾਂ ਦੇ ਡਰਾਫਟਸਮੈਨ ਸਿਵਲ ਹੈ, ਇਲੈਕਟ੍ਰੀਸ਼ਨ ਹੈ, ਫਿਟਰ ਹੈ, ਮਸ਼ੀਨਿਸਟ ਹੈ, ਮੋਟਰ ਵਹੀਕਲ ਹੈ, ਪਲੰਬਰ ਹੈ, ਰੈਫਰੀਜਰੇਸ਼ਨ ਏਅਰ ਕੰਡੀਸ਼ਨ ਹੈ, ਟਰਨਰ ਹੈ, ਵੈਲਡਰ ਹੈ, ਵਾਇਰਮੈਨ, ਵੁੱਡ ਵਰਕ ਟੈਕਨੀਸ਼ੀਅਨ, ਜਿਹਨੂੰ ਆਪਾਂ ਕਾਰਪੈਂਟਰ ਵੀ ਕਹਿੰਦੇ ਹਾਂ, ਅਤੇ ਇਸੇ ਤਰ੍ਹਾਂ ਮਸ਼ੀਨਿਸਟ ਗ੍ਰਾਈਂਡਰ ਹੈ, ਸੀ ਐਨ ਸੀ ਮਸ਼ੀਨਿੰਗ ਆਪਰੇਟਰ। ਇਹ ਮੈਂ ਦੱਸਣਾ ਚਾਹੁੰਦਾ ਵੀ ਇਹ ਸਾਡੀਆਂ ਚਾਰ ਨਵੀਆਂ ਟ੍ਰੇਡਾਂ ਇਸ ਵਾਰ ਮੰਤਰੀ ਸਾਡੇ ਹਰਜੋਤ ਸਿੰਘ ਜੀ ਬੈਂਸ, ਉਹਨਾਂ ਦੀ ਖਾਸ ਪਹਿਲ ਦੇ ਉੱਪਰ ਇਸ ਵਾਰ ਚਾਰ ਨਵੀਆਂ ਟ੍ਰੇਡਾਂ ਸ਼ੁਰੂ ਕੀਤੀਆਂ ਗਈਆਂ, ਜਿਹਦੇ ਵਿੱਚ ਸੀ ਐਨ ਸੀ ਮਕੈਨਿਕ ਟੈਕਨੀਸ਼ੀਅਨ, ਕਿਉਂਕਿ ਜਿਹੜੀ ਹੁਣ ਨਵੀਂ ਤਕਨੀਕ ਆ ਰਹੀ ਹੈ, ਉਹਦੇ ਮੁਤਾਬਕ ਕੰਪਿਊਟਰਾਈਜ਼ ਮਸ਼ੀਨਾਂ ਚੱਲਣੀਆਂ। ਸੋ ਇਸ ਤੋਂ ਇਲਾਵਾ ਅਟੈਂਡੈਂਟ ਆਪਰੇਟਰ ਕੈਮੀਕਲ ਪਲਾਂਟ, ਜਿਵੇਂ ਕਿ ਸਾਡੀ ਐਨ ਐਫ ਐਲ ਐਸ ਨਾਲ ਪ੍ਰਾਈਮੋ ਕੈਮੀਕਲ ਲਿਮਟਿਡ ਹੈ, ਇਹਨਾਂ ਅਦਾਰਿਆਂ ਦੇ ਵਿੱਚ ਇਹਨਾਂ ਦੀ ਲੋੜ ਹੈ ਜ਼ਿਆਦਾ। ਅਤੇ ਇਸ ਤੋਂ ਇਲਾਵਾ ਮਕੈਨਿਕ ਇਲੈਕਟ੍ਰਿਕ ਵਹੀਕਲ, ਅੱਜ ਕੱਲ੍ਹ ਜਿਹੜੀ ਨਵੀਆਂ ਗੱਡੀਆਂ ਆ ਰਹੀਆਂ, ਕਿਉਂਕਿ ਆਉਣ ਵਾਲੇ ਸਮੇਂ 'ਚ ਜੋ ਸਰਕਾਰਾਂ ਦੀਆਂ ਪਾਲਿਸੀਆਂ ਹੈ ਅਤੇ ਉਹਦੇ ਮੁਤਾਬਕ ਪੈਟਰੋਲ ਅਤੇ ਡੀਜ਼ਲ ਆਉਣ ਵਾਲੇ ਸਮੇਂ 'ਚ ਇਹ ਗੱਡੀਆਂ ਸਰਕਾਰ ਖਤਮ ਕਰਨ ਜਾ ਰਹੀ ਹੈ, ਕਿਉਂਕਿ ਪ੍ਰਦੂਸ਼ਣ ਬਹੁਤ ਜ਼ਿਆਦਾ ਕਰਦੀਆਂ। ਇਹਦਾ ਇੱਕ ਇਹਦੇ ਵਾਸਤੇ ਆਪਣੇ ਅਲਟਰਨੇਟਿਵ ਜਿਹੜਾ ਹੈਗਾ, ਉਹ ਮਕੈਨਿਕ ਇਲੈਕਟ੍ਰਿਕ ਵਹੀਕਲ ਦੀਆਂ ਗੱਡੀਆਂ ਸ਼ੁਰੂ ਕੀਤੀਆਂ ਗਈਆਂ ਸਰਕਾਰ ਵੱਲੋਂ, ਅਤੇ ਉਹਦੇ ਵਾਸਤੇ ਇੱਕ ਨਵੀਂ ਟ੍ਰੇਡ ਸ਼ੁਰੂ ਕੀਤੀ ਗਈ ਹੈ ਇਲੈਕਟ੍ਰਿਕ ਵਹੀਕਲ ਦੀ। ਇਸ ਤੋਂ ਇਲਾਵਾ ਸੋਲਰ ਟੈਕਨੀਸ਼ੀਅਨ ਦੀ ਹੈ ਅਤੇ ਇੱਕ ਮਕੈਨਿਕ ਮੋਟਰ ਵਹੀਕਲ ਅਤੇ ਵੈਲਡ, ਇਹ ਟ੍ਰੇਡਾਂ ਸਾਡੇ ਕੋਲ ਚੱਲ ਰਹੀਆਂ ਇੱਥੇ। ਅਤੇ ਇਹਨਾਂ ਟ੍ਰੇਡਾਂ ਵਿੱਚ ਹੁਣ ਤੱਕ ਸਾਡੇ ਕੋਲ ਇਸ ਸਾਲ ਆਪਾਂ ਪੰਜ ਸੌ ਸੱਠ ਸੀਟਾਂ ਦਾ ਦਾਖਲਾ ਕਰ ਰਹੇ ਸੀਗੇ, ਜਿਹਨਾਂ ਵਿੱਚ ਚਾਰ ਸੌ ਅਠਾਰਾਂ ਸੀਟਾਂ ਹੁਣ ਤੱਕ ਭਰ ਚੁੱਕੀਆਂ।
ਤੇ ਦਾਖਲਾ ਫੀਸ ਕੀ ਰਹੇਗੀ ਜੀ?
ਦੇਖੋ, ਸਾਲ ਦਾ ਜਿਹੜਾ ਫੀਸ ਹੈਗੀ ਆ, ਉਹ ਪੈਂਤੀ ਸੌ ਰੁਪਏ ਫੀਸ ਸਰਕਾਰ ਵੱਲੋਂ ਰੱਖੀ ਗਈ ਹੈ। ਬਹੁਤ ਨੋਮੀਨਲ ਚਾਰਜ ਹੈਗਾ, ਬਹੁਤ ਲੰਬੇ ਸਮੇਂ ਤੋਂ ਫੀਸ ਵਧਾਈ ਨਹੀਂ ਗਈ।
ਸੇ ਸਾਲ ਦੀ ਫੀਸ ਹੈ?
ਸਾਲ ਦੀ ਫੀਸ ਪੈਂਤੀ ਸੌ ਰੁਪਏ ਫੀਸ ਹੈ, ਉਹ ਵੀ ਆਪਾਂ ਇਕੱਠੀ ਨਹੀਂ ਲੈ ਰਹੇ, ਅਤੇ ਉਹਦੇ ਵਿੱਚ ਵੀ ਆਪਾਂ ਸਟਾਰਟਿੰਗ ਵਿੱਚ ਸਾਢੇ ਬਾਰਾਂ ਸੌ ਰੁਪਏ ਦਿੰਦਾ ਬੱਚਾ, ਅਤੇ ਬਾਕੀ ਤਿੰਨ ਮਹੀਨੇ ਬਾਅਦ ਇੰਸਟਾਲਮੈਂਟ ਹੁੰਦੀ ਹੈ ਸਾਢੇ ਸੱਤ ਸੌ ਰੁਪਏ ਦੀ।
ਪੈਂਤੀ ਸੌ।
ਇਸ ਤੋਂ ਇਲਾਵਾ ਇੱਕ ਵਿਸ਼ੇਸ਼ ਗੱਲ ਇਹ ਹੈ, ਜਿਹੜੇ ਬੱਚੇ ਸ਼ਡਿਊਲ ਕਾਸਟ ਕੈਟਾਗਰੀ ਨਾਲ ਸੰਬੰਧਿਤ ਹੈਗੇ ਆ, ਜਿਨ੍ਹਾਂ ਦੀ ਇਨਕਮ ਢਾਈ ਲੱਖ ਤੋਂ ਘੱਟ ਹੈ, ਉਹਨਾਂ ਦੀ ਜਿਹੜੀ ਫੀਸ ਬਿਲਕੁਲ ਹੀ ਡੇਢ ਸੌ ਰੁਪਏ ਫੀਸ ਲਈ ਜਾਂਦੀ ਹੈ।
ਬੀਪੀਐਲ ਪਰਿਵਾਰਾਂ ਨੂੰ ਵੀ ਛੂਟ ਹੈਗੀ?
ਬਿਲਕੁਲ ਜੀ, ਉਹਨਾਂ ਦੀ ਹਾਂ, ਜਿਨ੍ਹਾਂ ਦੀ ਇਨਕਮ ਢਾਈ ਲੱਖ ਰੁਪਏ ਤੋਂ ਘੱਟ ਹੈ ਔਰ ਐਸ ਸੀ ਕੈਟਾਗਰੀ ਨਾਲ ਸੰਬੰਧਿਤ ਹੈਗੇ ਬੱਚੇ, ਉਹਨਾਂ ਦੇ ਸਿਰਫ ਡੇਢ ਸੌ ਰੁਪਇਆ ਜਿਹੜੀ ਹੈਗੀ ਹੈ ਉਹ ਫੀਸ ਲੱਗਦੀ ਹੈ। ਉਹ ਵੀ ਉਹਨਾਂ ਨੂੰ ਸਕਾਲਰਸ਼ਿਪ ਜਿਹੜੀ ਹੈਗੀ ਹੈ ਬਾਅਦ ਦਿੱਤੀ ਜਾਂਦੀ ਹੈ ਡਿਪਾਰਟਮੈਂਟ ਵੱਲੋਂ, ਸਕਾਲਰ ਉਹ ਵੀ ਵਾਪਸ ਹੋ ਜਾਂਦੀ ਹੈ ਜੀ।
ਜੀ। ਤੇ ਬਹੁਤੇ ਨੌਜਵਾਨ ਅੱਜ ਕੱਲ੍ਹ ਜਿਹੜਾ ਵਿਦੇਸ਼ ਜਾਣ ਵਾਸਤੇ ਜਿਹੜੇ ਚੱਲਣ ਚੱਲ ਪਿਆ ਹੈ, ਕੀ ਉਦਯੋਗਿਕ ਸਿਖਲਾਈ ਸੰਸਥਾ ਦੇ ਵਿੱਚ ਬੱਚੇ ਜਿਹੜੇ ਹੈ ਉਹ ਸਿੱਖਿਆ ਲੈ ਕੇ ਬਾਹਰ ਜਾ ਸਕਦੇ ਨੇ?
ਦੇਖੋ, ਜਿਹੜੀਆਂ ਇਹ ਸਾਡੇ ਤਕਨੀਕੀ ਆਪਣਾ ਕਿੱਤਾ ਮੁਖੀ ਕੋਰਸ ਹੈਗੇ, ਅੱਜ ਦਾ ਇਹ ਯੁੱਗ ਹੈ ਕਿੱਤਾ ਮੁਖੀ ਯੁੱਗ ਹੈ ਅਤੇ ਅੱਜ ਹੁਨਰ ਦਾ ਯੁੱਗ ਹੈ।
ਜੀ। ਜੀ।
ਜਿਹੜੇ ਅੱਜ ਜਿਹੜੇ ਬੱਚੇ ਹੈਗੇ ਆ, ਜਿੱਥੇ ਉਹ ਆਪਣਾ ਇਸ ਆਪਣਾ ਸਕਿੱਲ ਸਿੱਖ ਕੇ ਜਿੱਥੇ ਉਹ ਆਪਣਾ ਕੰਮ ਕਰ ਰਹੇ ਹੈ, ਸਾਡੇ ਵੱਖ-ਵੱਖ ਦੇਸ਼ਾਂ ਅਤੇ ਵਿਦੇਸ਼ਾਂ ਦੇ ਵਿੱਚ ਆ ਕੇ ਨਾਮਣਾ ਕਮਾ ਰਹੇ ਹੈ, ਉੱਥੇ ਸਾਡੀ ਜਿਹੜੀ ਵਿਦੇਸ਼ੀ ਮੁਦਰਾ ਹੈ ਉਹਦੇ ਵਿੱਚ ਵੀ ਭਾਰੀ ਵਾਧਾ ਕਰ ਰਹੇ ਹੈ।
ਜੀ।
ਉਹਦੇ ਨਾਲ ਵੀ ਸਾਰੇ ਸਰਕਾਰੀ, ਗੈਰ ਸਰਕਾਰੀ ਅਦਾਰਿਆਂ ਵਿੱਚ ਵੀ ਬੱਚੇ ਕੰਮ ਕਰ ਰਹੇ ਹੈ। ਇਹ ਤੋਂ ਇਲਾਵਾ ਸਾਡੇ ਜਿਹੜੇ ਬੱਚੇ ਹੈਗੇ ਆ, ਉਹ ਆਪਣਾ ਸੈਲਫ ਇੰਪਲਾਇਮੈਂਟ, ਆਪਣਾ ਰੁਜ਼ਗਾਰ ਸ਼ੁਰੂ ਕਰਕੇ ਵੀ, ਜਿੱਥੇ ਆਪ ਰੁਜ਼ਗਾਰ ਪ੍ਰਾਪਤ ਕਰਦੇ, ਨਾਲ ਲੋਕਾਂ ਨੂੰ ਰੁਜ਼ਗਾਰ ਦੇ ਰਿਹਾ।
ਜੀ।
ਸਾਡੇ ਕੋਲ ਇਹਦੇ ਬਹੁਤ ਕੇਸ ਹੈਗੇ ਆ। ਸਾਡੇ ਬੱਚੇ ਨੇ ਜਿਵੇਂ ਜਿਵੇਂ ਸਾਡੇ ਸਾਡਾ ਇੱਕ ਬੱਚਾ ਹੈ ਜਾਦਲੇ ਪਿੰਡ ਵਿੱਚ, ਉਹਨੇ ਆਪਣਾ ਸ਼ੁਰੂ ਕੀਤਾ ਕੰਮ, ਵੈਲਡਰ ਦਾ ਸੀਗਾ ਅਤੇ ਸਾਡੇ ਕੋਲ I T ਕੀਤੀ ਨੇ, ਵੈਲਡਰ ਦੀ ਕੀਤੀ ਹੈ।
ਮਸ਼ੀਨਿਸਟ, ਜਿਸ ਤਰ੍ਹਾਂ ਮਸ਼ੀਨਿਸਟ ਹੋ ਗਏ, ਟਰਨਰ ਹੋ ਗਏ, ਵੈਲਡਰ ਹੋ ਗਏ। ਜੀ ਜੀ।
ਅੱਜ ਉਹ ਉਹਦੇ ਕੋਲ ਵੀਹ ਪੱਚੀ ਬੰਦੇ ਕੰਮ ਕਰਦੇ ਆ, ਠੀਕ ਹੈ, ਵੈਲਡਰ ਵਿੱਚ ਹੀ, ਅਤੇ ਆਪ ਤਾਂ ਕੰਮ ਕਰਦਾ ਕਰਦਾ ਹੈ ਅਤੇ ਨਾਲ ਬੱਚੇ ਕੰਮ ਕਰਦੇ ਆ।
ਜੀ।
ਇਹ ਤੋਂ ਇਲਾਵਾ ਮੈਂ ਦੱਸਣਾ ਚਾਹੁੰਦਾ, ਜੇ ਬਾਹਰ ਵੀ ਜਦ ਬੱਚੇ ਜਾ ਰਹੇ ਹੈ, ਅਜੇ ਬੱਚੇ ਨੇ ਉੱਥੇ ਬਾਹਰ ਜਾ ਕੇ ਨਾ ਆਪਣੀ ਪੀ ਆਰ ਲੈਣੀ ਹੁੰਦੀ ਹੈ।
ਹੂੰ
ਪੀ ਆਰ ਲੈਣ ਵਿੱਚ ਸਭ ਤੋਂ ਵੱਧ ਜੇ ਨੰਬਰ ਮਿਲਦੇ ਹੈ ਤਾਂ ਉਹ I T I course 'ਤੇ ਮਿਲਦੇ ਆ।
ਹੂੰ
ਜੇ I T I ਵਧੀਆ ਕੋਰਸ ਕਿਸੇ ਨੇ ਕੀਤਾ ਹੋਇਆ, ਕੋਈ ਵੀ ਕੋਰਸ ਕੀਤਾ ਹੋਇਆ।
ਜੀ
ਸਾਡੇ ਪਿੱਛੇ ਇੱਕ ਮੈਂ ਕੋਈ ਐਗਜ਼ਾਮਪਲ ਦਿੰਦਾ, ਸਾਡੇ ਇੱਕ ਬੱਚਾ ਸੀ ਕੈਨੇਡਾ ਗਿਆ ਸੀਗਾ। ਉਹ ਬੱਚੇ ਨੂੰ ਵਾਪਸ ਇੱਥੇ ਆ ਕੇ ਦੁਬਾਰਾ ਫਿਰ ਉਹਨੂੰ I T ਕਰਨੀ ਪਈ। I T ਕਰਕੇ ਦੁਬਾਰਾ ਵੈਲਡਰ ਦੀ I T ਕਰ ਗਿਆ।
ਹੂੰ
ਉਹ ਫੇਰ ਕਰਕੇ ਫਿਰ ਵਾਪਸ ਗਿਆ। ਕਹਿੰਦਾ ਜਿੰਨਾ ਪੈਸਾ ਉੱਥੇ ਵੈਲਡਰ ਕਮਾ ਰਿਹਾ, ਉਨਾ ਉੱਥੇ ਸਾਡੇ ਐਮ ਬੀ ਡਾਕਟਰ ਨਹੀਂ ਕਮਾਉਂਦਾ।
ਜੀ ਜੀ।
ਹਾਂਜੀ,
ਪ੍ਰਿੰਸੀਪਲ ਸਾਹਿਬ, ਇਹ ਵੀ ਜਾਣਨਾ ਚਾਹਾਂਗੇ ਕਿ ਜਿਵੇਂ ਇਹਦੀ ਕੁਆਲੀਫਿਕੇਸ਼ਨ ਕੀ ਹੈ ਜਿਹੜੀ ਇਹ ਆਈਟੀਆਈ ਕਰਨ ਵਾਸਤੇ?
ਦੇਖੋ, ਉਹ ਸਾਡੇ ਤਾਂ ਦੋ ਤਰ੍ਹਾਂ ਦੇ ਕੋਰਸ ਹੈਗੇ ਆ। ਜਿਵੇਂ ਕੁਛ ਸਾਡੇ ਕੋਰਸ ਹੈਗੇ ਜਿਨ੍ਹਾਂ ਵਿੱਚ ਬੇਸਿਕ ਕੁਆਲੀਫਿਕੇਸ਼ਨ ਅੱਠਵੀਂ ਹੈ, ਉਹਨਾਂ ਜਿਨ੍ਹਾਂ ਜਿਹਨਾਂ 'ਚ ਪਲੰਬਰ ਹੈ, ਵੈਲਡਰ ਹੈ, ਵਾਇਰਮੈਨ ਹੈ।
ਜੀ। ਹੂੰ
ਇਹਨਾਂ ਜੇ ਇਸ ਤਰ੍ਹਾਂ ਲੜਕੀਆਂ ਦੇ ਕੋਰਸ ਹੈਗੇ ਆ, ਜੋ ਸਰਫੇਸ ਔਰਨਾਮੈਂਟ, ਜਿਵੇਂ ਆਪਾਂ ਕਢਾਈ ਸਿਲਾਈ ਦੇ ਕੋਰਸ ਹੈ, ਉਹਦੀ ਬੇਸਿਕ ਜਿਹੜੀ ਕੁਆਲੀਫਿਕੇਸ਼ਨ ਰੱਖੀ ਗਈ ਹੈ ਉਹ ਅੱਠਵੀਂ ਰੱਖੀ ਗਈ ਹੈ।
ਜੀ।
ਅਤੇ ਪਰ ਸਾਡੇ ਕੋਲ ਜ਼ਿਆਦਾਤਰ ਬੱਚੇ ਪਲੱਸ ਟੂ ਹੈ, ਅਤੇ ਜੇ ਬੱਚੇ ਨੇ ਅੱਠ ਅੱਠਵੀਂ ਕੀਤੀ ਹੈ, ਬੇਸ ਅੱਠਵੀਂ ਬਣੂਗਾ।
ਹੂੰ
ਦਸਵੀਂ ਦੇ ਦੋ ਨੰਬਰ ਉਹਦੇ ਪ- ਪੈਣਗੇ ਮੈਰਿਟ ਵਿੱਚ।
ਜੀ।
ਜੇ ਜੇ ਪਲੱਸ ਟੂ ਕੀਤੀ ਹੈ, ਤਿੰਨ ਨੰਬਰ ਪੈਣਗੇ। ਜੇ ਉਹ ਬੀ ਏ ਕੀਤੀ ਹੋਈ ਹੈ ਤਾਂ ਪੰਜ ਨੰਬਰ ਉਹਦੇ ਐਡ ਹੋਣਗੇ। ਇਸ ਤਰੀਕੇ ਦਾ ਮੈਰਿਟ ਬਣਦੀ ਹੈ।
ਹੁਣ ਤਾਂ ਜਿਹੜੇ ਗ੍ਰੈਜੂਏਟ ਤੇ ਪੋਸਟ ਗ੍ਰੈਜੂਏਟ ਵੀ ਇਸ ਆਈਟੀਆਈ ਦੇ ਵਾਲੇ ਪਾਸੇ ਨੂੰ ਚੱਲ ਪਏ ਨੇ, ਕਿਉਂਕਿ ਕਿੱਤਾ ਮੁਖੀ ਇਹ ਆਈਟੀਆਈ ਹੈ ਤੇ ਇਹਦੇ ਨਾਲ ਜੋ ਕਿ ਜੇਕਰ ਅਸੀਂ ਗੱਲ ਕਰੀਏ, ਇੰਨੀ ਪੜ੍ਹਾਈ ਦੇ ਬਾਵਜੂਦ ਵੀ ਉਹਨਾਂ ਨੂੰ ਇੱਕ ਜਿਹੜਾ ਘਰ ਚਲਾਉਣ ਵਾਸਤੇ ਇੰਨੀ ਵੱਡੀ ਪੇਮੈਂਟ ਨਹੀਂ ਮਿਲਦੀ, ਪਰ ਜਦੋਂ ਉਹ ਇਹ ਸਿਖਲਾਈ ਲੈ ਜਾਂਦੇ ਨੇ ਤੇ ਉਹ ਕਿਤੇ ਨਾ ਕਿਤੇ ਸਵੈ ਨਿਰਭਰ ਹੋ ਜਾਂਦੇ ਨੇ। ਜੀ ਸਰ।
ਦੇਖੋ, ਅੱਜ ਦੇ ਜਿਹੜਾ ਸ- ਸਮਾਂ ਨਾ, ਉਹਦੇ ਵਿੱਚ ਪਿਛਲੇ ਕੁਝ ਸਮੇਂ ਤੋਂ ਜਿਹੜੀ I T I ਦੇ ਵਿੱਚ ਦਾਖਲੇ ਦਾ ਰੁਝਾਨ ਵਧਿਆ।
ਜੀ।
ਸਾਡੇ ਮੰਤਰੀ ਸਾਹਿਬ ਨੇ ਬਹੁਤ ਮਿਹਨਤ ਕੀਤੀ ਹੈ ਔਰ ਕਰਕੇ ਪਹਿਲਾਂ ਸਾਡੀ ਸੀਟਾਂ ਜਿਹੜੀਆਂ ਸੀਗੀਆਂ ਬੱਤੀ ਹਜ਼ਾਰ ਸੀਗੀਆਂ, ਉਹ ਵਧਾ ਕੇ ਬਵੰਜਾ ਹਜ਼ਾਰ ਕਰਤੀਆਂ, ਡਬਲ ਕਰਤੇ ਤਕਰੀਬਨ।
ਪੂਰੇ ਪੰਜਾਬ 'ਚ?
ਹਾਂਜੀ, ਸੀਟਾਂ ਜਿਹੜੀਆਂ ਹੈਗੀਆਂ ਉਹ ਵੱਧ ਰਹੀਆਂ, ਹਰ ਸਾਲ ਪੱਚੀ ਪਰਸੈਂਟ ਦਾ ਵਾਧਾ ਹੋ ਰਿਹਾ ਸੀਟਾਂ ਦੇ ਵਿੱਚ, ਅਤੇ ਇਸ ਵਿੱਚ ਕਾਫੀ ਜ਼ਿਆਦਾ ਸਭ ਕੋਲ ਸਾਨੂੰ ਫੰਡ ਅਲਾਟ ਕੀਤੇ ਜਾ ਰਹੇ ਹੈ।
ਜੀ ਜੀ ਜੀ
ਅਸੀਂ ਪਿੱਛੇ ਤਕਰੀਬਨ ਇੱਕ ਕਰੋੜ ਰੁਪਇਆ, ਅੱਸੀ ਲੱਖ ਰੁਪਇਆ ਤਕਰੀਬਨ ਅਸੀਂ ਇੱਥੇ I T ਨਵਾਂ ਇਨਫਰਾਸਟਰਕਚਰ ਖੜ੍ਹਾ ਕਰਨ ਵਾਸਤੇ ਦਿੱਤਾ, ਅਤੇ ਉਹ 'ਚ ਅਸੀਂ ਸਾਰੀ ਨਵੀਂ ਮਸ਼ੀਨਰੀ, ਨਵੇਂ ਯੁੱਗ ਦੀ ਮਸ਼ੀਨਰੀ, ਨਵੀਂ ਤਕਨੀਕ ਨਾਲ ਬੱਚਿਆਂ ਨੂੰ ਬੜਾ ਉਹਦਾ ਫਾਇਦਾ ਹੋ ਰਿਹਾ ਅਤੇ ਉਹ ਦਿੱਤੀ ਜਾ ਰਹੀ ਹੈ।
ਹੂੰ ਜੀ ਹੂੰ।
ਇਸ ਤੋਂ ਇਲਾਵਾ ਅਤੇ ਇਹ I T ਦੇ ਰੈਨੋਵੇਸ਼ਨ ਵਾਸਤੇ ਵੀ ਵੱਡਾ ਉਪਰਾਲਾ ਜਿਹੜਾ ਹੈਗਾ ਮੰਤਰੀ ਸਾਹਿਬ ਵੱਲੋਂ ਕੀਤਾ ਜਾ ਰਿਹਾ। ਇਹ ਆਉਣ ਵਾਲੇ ਸਮੇਂ 'ਚ, ਕੁਝ ਸਮੇਂ ਵਿੱਚ ਤੁਹਾਨੂੰ ਇਹ ਦੇਖੇ ਦੀ I T Nangal ਦੀ, ਉਹ ਇੱਕ ਬਹੁਤ ਵਧੀਆ ਦਿੱਖ ਦੇਖਣ ਨੂੰ ਆਉਣਗੇ। ਇਹਦੇ ਵਿੱਚ ਸਾਡੇ ਜੋ ਮੰਤਰੀ ਸਾਹਿਬ ਆ ਬਹੁਤ ਜ਼ਿਆਦਾ ਮਿਹਨਤ ਕਰ ਰਹੇ ਆ।
ਪ੍ਰਿੰਸੀਪਲ ਜਿਵੇਂ ਪ੍ਰਿੰਸੀਪਲ ਸਾਹਿਬ, ਜਿਵੇਂ ਤੁਸੀਂ ਗੱਲ ਕੀਤੀ ਕਿ ਆਈਟੀਆਈ ਦੀ ਲਾਸਟ ਡੇਟ ਜਿਹੜੀ ਹੈ ਤੀਹ ਸਤੰਬਰ ਤੱਕ ਦੀ ਹੈ, ਕੀ ਇਸ ਡੇਟ ਨੂੰ ਪਹਿਲਾਂ ਵੀ ਵਧਾਇਆ ਗਿਆ ਹੈ ਜਾਂ ਅੱਗੇ ਵਧਣ ਦੇ ਕੋਈ ਚਾਂਸ ਹੈਗੇ ਆ?
ਨਹੀਂ, ਦੇਖੋ, ਮੇਰੇ ਖਿਆਲ ਪਹਿਲਾਂ ਵੀ ਇੱਕ ਵਾਰ ਡਿਪਾਰਟਮੈਂਟ ਨੇ ਇੱਕ ਮਹੀਨੇ ਵਾਸਤੇ ਵਧਾਈ ਸੀ ਡੇਟ ਇਹ।
ਜੀ।
ਤੇ ਪਹਿਲਾਂ ਇਹਦਾ ਦ- ਦਾਖਲੇ ਦਾ ਜਿਹੜਾ ਸੀਗਾ ਉਹ ਇਕੱਤੀ ਸੀਗਾ ਅਗਸਤ ਤੱਕ ਸੀਗਾ। ਇੱਕ ਮਹੀਨੇ ਬਾਅਦ ਇਹਨਾਂ ਨੇ ਲੋਕਾਂ ਦੀ ਮੰਗ ਦੇ ਉੱਪਰ ਐਕਸਟੈਂਡ ਕਰ ਦਿੱਤੀ ਸੀ, ਕਿਉਂਕਿ ਜਿਹੜਾ ਇਹ ਡੇਟ ਐਕਸਟੈਂਡ ਕਰਨੀ ਹੁੰਦੀ ਹੈ, ਡੇਟ ਐਕਸਟੈਂਡ ਕਰਨਾ ਕੋਈ ਪੂਰੇ ਇੰਡੀਆ ਦੇ ਵਿੱਚ ਜਿਹੜਾ IT ਦਾ ਅਸਲ ਕੰਟਰੋਲ ਹੈ, ਡੀਜੀਟੀ ਦਾ, Director General Employment and Training, ਉਹਦਾ ਦਿੱਲੀ ਹੈ।
ਜੀ।
ਜੋ ਵੀ ਦਾਖਲੇ ਦਾ ਹੋਣਾ, ਸ਼ਡਿਊਲ ਹੋਣਾ, ਉੱਥੋਂ ਜਾਰੀ ਹੁੰਦਾ।
ਜੀ।
ਤੇ ਇਸ ਤੋਂ ਇਲਾਵਾ ਜੇ ਪੇਪਰ ਵੀ ਹੁੰਦੇ ਬੱਚਿਆਂ ਦੇ, ਉਹ ਵੀ ਉੱਥੋਂ ਜਾਰੀ ਹੁੰਦੇ ਆ। ਈਵਨ ਕਿ ਬੱਚੇ ਦਾ ਜਿਹੜਾ ਸਰਟੀਫਿਕੇਟ ਹੈਗਾ, ਉਹ ਵੀ ਡੀਜੀਟੀ ਜਾਰੀ ਕਰਦੀ ਹੈ, ਐਨਸੀਵੀਟੀ ਦਾ ਸਰਟੀਫਿਕੇਟ ਹੈਗਾ।
ਜੀ। ਜੀ।
ਅਸਲ ਕੰਟਰੋਲ ਉੱਥੇ ਹੁੰਦਾ, ਪ- ਜਿਹੜੀ ਸਟੇਟਾਂ ਹੈਗੀਆਂ ਅੱਗੇ ਇਹਨਾਂ ਨੂੰ ਇੰਪਲੀਮੈਂਟ ਕਰਦੀਆਂ। ਤੇ ਡੀਜੀਟੀ ਵੱਲੋਂ ਹੁਣ ਲਾਸਟ ਜਿਹੜੀ ਹੈਗੀ ਹੈ ਦਿੱਤੀ ਹੋਈ ਹੈ, ਤੀਹ ਸਤੰਬਰ ਤੱਕ ਜਿਹੜੀ ਦਿੱਤੀ ਹੋਈ ਹੈ। ਮੈਂ ਤੁਹਾਡੇ ਮਾਧਿਅਮ ਰਾਹੀਂ ਸਾਰੇ ਦਰਸ਼ਕਾਂ ਨੂੰ ਇਹ ਬੇਨਤੀ ਕਰਦਾ, ਇਹ ਅਪੀਲ ਕਰਦਾ, ਸਿਰਫ ਦੋ ਤਿੰਨ ਦਿਨ ਬਚੇ ਆਪਣੇ ਕੋਲ। ਇੱਕ ਬਹੁਤ ਹੀ ਵਧੀਆ ਮੌਕਾ ਹੈ, ਬਹੁਤ ਹੀ ਘੱਟ ਫੀਸਾਂ ਹੈਗੀਆਂ। ਤੇ ਇਹਦੇ ਵਿੱਚ ਆਪਾਂ ਜੋ ਸੀ ਅਹ ਆਪਣਾ ਸੀਟਾਂ ਬਚੀਆਂ ਸਾਡੇ ਕੋਲ, ਜਿਵੇਂ ਕਿ ਵੈਲਡਰ ਕੁਛ ਸੀਟਾਂ ਖਾਲੀ ਹੈਗੀਆਂ, ਕਾਰਪੈਂਟਰ ਕੁਛ ਸੀਟਾਂ ਖਾਲੀ ਹੈ, ਮਸ਼ੀਨ ਵਿੱਚ ਖਾਲੀ ਹੈ, ਤੇ ਇਸ ਤੋਂ ਇਲਾਵਾ ਸਾਡੇ ਕੋਲ ਸੀ ਐਨ ਸੀ ਮਕੈਨਿਕ ਖਾਲੀ ਹੈ, ਟੈਂਡਰ ਆਪਰੇਟਰ ਕੈਮੀਕਲ ਪਲਾਂਟ 'ਚ ਖਾਲੀ ਹੈ, ਡਰਾਫਟਸਮੈਨ ਮਕੈਨੀਕਲ 'ਚ ਖਾਲੀ ਹੈ ਤੇ ਇਲੈਕਟ੍ਰਿਕ ਵਹੀਕਲ 'ਚ ਖਾਲੀ ਹੈ ਕੁਛ ਸੀਟਾਂ। ਤੇ ਮੈਂ ਬੇਨਤੀ ਸਭ ਨੂੰ ਕਰੂੰਗਾ ਵੀ ਇਹਨਾਂ ਦਾ ਲਾਭ ਲਈਏ ਇਸ ਚੀਜ਼ ਦਾ ਤੇ ਵੱਧ ਤੋਂ ਵੱਧ ਆਪਾਂ ਬੱਚਿਆਂ ਨੂੰ ਕਿੱਤਾ ਮੁਖੀ ਸਿੱਖਿਆ ਕਰਵਾ ਕੇ ਉਹਨਾਂ ਨੂੰ ਆਪਣੇ ਪੈਰਾਂ 'ਤੇ ਖੜ੍ਹਾ ਕਰੀਏ।
nangal iti ਦੇ ਪ੍ਰਿੰਸੀਪਲ ਸਰਦਾਰ ਗੁਰਨਾਮ ਸਿੰਘ ਭੱਲੜੀ ਦੇ ਨਾਲ ਕਿੱਤਾ ਮੁਖੀ ਕੋਰਸਾਂ ਨੂੰ ਲੈ ਕੇ ਅਸੀਂ ਗੱਲਬਾਤ ਕੀਤੀ ਹੈ। ਉਮੀਦ ਕਰਦੇ ਹਾਂ ਇਹ ਗੱਲਬਾਤ ਆਪ ਲਈ ਲਾਹੇਵੰਦ ਸਿੱਧ ਹੋਏਗੀ ਔਰ ਤੁਸੀਂ ਵੀ ਜਿਹੜੇ ਨੌਜਵਾਨਾਂ ਨੇ ਹੁਣ ਤੱਕ ਕਿੱਤਾ ਮੁਖੀ ਕੋਰਸਾਂ ਦੇ ਲਈ ਅਪਲਾਈ ਨਹੀਂ ਕੀਤਾ, ਉਹ ਜਲਦ ਤੋਂ ਜਲਦ ਅਪਲਾਈ ਕਰਨ, ਕਿਉਂਕਿ ਤੀਹ ਸਤੰਬਰ ਜਿਹੜੀ ਇਸ ਦੀ ਲਾਸਟ ਡੇਟ ਦੱਸੀ ਗਈ ਹੈ ਔਰ ਤੁਸੀਂ ਇਹਨਾਂ ਕੋਰਸਾਂ ਦੇ ਵਿੱਚ ਅਪਲਾਈ ਕਰਕੇ ਅ, ਸਿਖਲਾਈ ਪ੍ਰਾਪਤ ਕਰਕੇ ਜਿੱਥੇ ਤੁਸੀਂ ਸਰਕਾਰੀ ਤੇ ਗੈਰ ਸਰਕਾਰੀ ਸੰਸਥਾਵਾਂ ਦੇ ਵਿੱਚ ਰੋਜ਼ਗਾਰ ਪ੍ਰਾਪਤ ਕਰ ਸਕਦੇ ਹੋ, ਉੱਥੇ ਹੀ ਤੁਸੀਂ ਆਪਣਾ ਕੰਮਕਾਜ ਖੋਲ੍ਹਣ ਲਈ ਵੀ ਨਿਪੁੰਨ ਬਣ ਸਕਦੇ ਹੋ। ਸੋ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਤਾਂ ਕਿ ਉਹਨਾਂ ਨੌਜਵਾਨਾਂ ਤੱਕ, ਉਹਨਾਂ ਲੜਕੇ ਲੜਕੀਆਂ ਤੱਕ ਇਹ ਵੀਡੀਓ ਪਹੁੰਚ ਸਕੇ ਜਿਨ੍ਹਾਂ ਨੇ ਹਜੇ ਤੱਕ ਇਹ- ਕਿਸੇ ਵੀ ਕੋਰਸ ਵਿੱਚ ਅਪਲਾਈ ਨਹੀਂ ਕੀਤਾ। ਤੀਹ ਸਤੰਬਰ ਇਸ ਦੀ ਲਾਸਟ ਡੇਟ ਹੈ। ਸੋ ਜਲਦ ਤੋਂ ਜਲਦ ਤੁਸੀਂ nangal iti ਅਤੇ ਪੰਜਾਬ ਦੀਆਂ ਵੱਖ-ਵੱਖ ਆਈਟੀਆਈਆਂ ਦੇ ਵਿੱਚ ਐਡਮਿਸ਼ਨ ਲੈ ਕੇ ਰੋਜ਼ਗਾਰ ਪ੍ਰਾਪਤ ਕਰਨ ਲਈ ਸક્ષਮ ਹੋ ਸਕਦੇ ਹੋ। ਕੈਮਰਾਮੈਨ ਜਾਪਰੀ ਸਿੰਘ ਦੇ ਨਾਲ ਸੁਪਿੰਦਰ ਜੱਜੀ, Sada Channel nangal dam.